ਪ੍ਰਧਾਨ ਜੀ, ਅੱਜ ਦੇ ਮਹਾਪਰਵ ਮਹਾਂ ਸ਼ਿਵਰਾਤਰੀ ਦੇ ਪਰਵ ਤੇ ਕਿੱਥੋਂ ਕਿੱਥੋਂ ਦੁਨੀਆ ਆਉਂਦੀ, ਕੀ ਕੀ ਇੰਤਜ਼ਾਮ ਤੇ ਕੀ ਕੁਝ ਕੀਤਾ ਜਾਂਦਾ ਮੰਦਰ 'ਚ?
ਅੱਜ ਮਹਾਂ ਸ਼ਿਵਰਾਤਰੀ ਤੇ ਮੈਂ ਪਹਿਲਾਂ ਤੇ ਸਾਰੇ ਚੈਨਲ ਜਿਹੜੇ ਸੋਸ਼ਲ ਮੀਡੀਆ ਇੱਥੇ ਪਧਾਰੇ ਨੇ, ਉਹਨਾਂ ਦਾ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਵੱਲੋਂ ਸਵਾਗਤ ਕਰਦਾ ਹਾਂ। ਔਰ ਮਹਾਂ ਸ਼ਿਵਰਾਤਰੀ ਦਾ ਜਿਹੜਾ ਪਰਵ ਹੈ, ਅਚਲੇਸ਼ਵਰ ਧਾਮ ਦੇ ਵਿੱਚ, ਜਿੱਥੇ ਕਿ ਭਗਵਾਨ ਕਾਰਤਿਕ ਸਵਾਮੀ ਆਪ ਅਚਲ ਹੋਏ ਨੇ, ਇੱਥੇ ਵਿਦੇਸ਼ਾਂ ਚੋਂ, ਦੇਸ਼ਾਂ ਚੋਂ ਔਰ ਸਾਰੇ ਪੰਜਾਬ ਚੋਂ, ਸਾਰੀ ਹਿੰਦੁਸਤਾਨ ਚੋਂ ਸੰਗਤ ਆਉਂਦੀ ਹੈ ਅੱਜ ਦੇ ਦਿਨ ਮੱਥਾ ਟੇਕਣ, ਕਿਉਂਕਿ ਅੱਜ ਦਾ ਇਤਿਹਾਸ ਹੈ ਕਿ ਸਾਡੀ ਪ੍ਰਥਮ ਪਾਤਸ਼ਾਹੀ ਜਿਹੜੀ ਹੈ ਗੁਰੂ ਨਾਨਕ ਦੇਵ ਮਹਾਰਾਜ ਵੀ ਮਹਾਂ ਸ਼ਿਵਰਾਤਰੀ ਵਾਲੇ ਦਿਨ ਹੀ ਇੱਥੇ ਸਿੱਧਾਂ ਨਾਲ ਸਿੱਧ ਗੋਸ਼ਟੀ ਹੋਈ ਹੈ। ਔਰ ਸਾਹਮਣੇ ਸਾਡੇ ਪਵਿੱਤਰ ਗੁਰਦੁਆਰਾ ਜਿੱਥੇ ਲਿਖਿਆ ਹੈ, "ਸੁਣ ਮੇਲਾ ਸ਼ਿਵਰਾਤ ਬਾਬਾ ਅਚਲ ਬਟਾਲੇ ਆਏ।" ਔਰ ਜਿੰਨੀ ਸੰਗਤ ਆਂਦੀ ਹੈ, ਇੱਥੇ ਰਹਿਣ ਦਾ ਪੂਰਾ ਪ੍ਰਬੰਧ ਹੈ, ਲੰਗਰ ਦਾ ਪ੍ਰਬੰਧ ਹੈ ਮੰਦਰ ਟਰਸਟ ਵੱਲੋਂ, ਔਰ ਜਿਹੜਾ ਵੀ ਆਂਦਾ ਆਪਣੀ ਮਨੋਕਾਮਨਾ ਪੂਰੀ ਕਰਕੇ ਅਚਲੇਸ਼ਵਰ ਧਾਮ ਦੇ ਵਿੱਚ ਜਾਂਦਾ ਹੈ।
ਪੂਜਾ ਦੀ ਵਿਧੀ ਕਿਸ ਤਰੀਕੇ ਨਾਲ ਰਹਿੰਦੀ ਹੈ?
ਪੂਜਾ ਇੱਥੇ ਸਾਡੇ ਪੰਡਤ ਜਿਹੜੇ ਨੇ ਪੂਰੇ ਪੜ੍ਹੇ ਲਿਖੇ ਨੇ, ਔਰ ਪੂਜਾ ਚਾਰ ਟਾਈਮ ਦੀ ਪੂਜਾ ਹੁੰਦੀ ਹੈ। ਇੱਕ ਟਾਈਮ ਦੀ ਪੂਜਾ ਹੋ ਚੁੱਕੀ ਹੈ ਔਰ ਰਾਤ ਜਿਹੜੀ ਹੈ ਲਾਸਟ ਪੂਜਾ ਜਿਹੜੀ ਹੈ 12, ਸਵਾ 12 ਵਜੇ ਹੋਣੀ ਹੈ। ਉਹ ਸੰਗਤ ਵਾਸਤੇ ਜਿਹੜੇ ਪੰਡਤ ਹੈ ਹਰ ਵੇਲੇ ਉਪਸਥਿਤ।
रितेश कुमार।
ਅੱਜ ਮਹਾਸ਼ਿਵਰਾਤਰੀ ਦੇ ਪਰਵ ਤੇ ਕਿੱਦਾਂ ਦੀ ਪੂਜਾ ਹੋ ਰਹੀ, ਕਿਸ ਤਰ੍ਹਾਂ ਦਾ ਭਗਵਾਨ ਸ਼ੰਕਰ ਨੂੰ ਯਾਦ ਕੀਤਾ ਜਾ ਰਿਹਾ ਹੈ?
सर, याद तो शुरू से ही करते हैं। हमारे लिए हर रात है और हर दिन शिवरात्रि ही है, ठीक है ना? और
ਕਿਸ ਤਰ੍ਹਾਂ ਦੀ ਖਾਸ ਪੂਜਾ ਕੀਤੀ ਜਾਂਦੀ ਹੈ, ਵਰਤ ਰੱਖਿਆ ਜਾਂਦਾ ਹੈ?
हाँ जी, मैं आज निर्जल व्रत रखा हूँ और अभी दर्शन करेंगे, फिर रात के चार पहर पूजा होगा रात को। रात को फिर आएंगे और पूरी रात पूजा होगी हमारी।
ममता।
कैसी पूजा आज के दिन होगी, कैसा व्रत रखा जाएगा, कितनी पूजा होगी?
शिवरात्रि की पूजा होगी, शिव जी की पूजा की जाएगी।
कितना समय हो गया लाइन में लगे हुए?
आधा घंटा, आधा घंटा।
आधा घंटा।
हाँ, कैसा लग रहा है मंदिर आके?
बहुत अच्छा लग रहा है।
बहुत अच्छा लग रहा है।
रमन महाजन।
ਕਿਸ ਤਰ੍ਹਾਂ ਦੀ ਅੱਜ ਦੇ ਦਿਨ ਪੂਜਾ ਕਰਦੇ ਹੋ, ਕੀ ਮਨੋਕਾਮਨਾ?
शिव भोले की पूजा करते हैं, शिव पार्वती की माता की करते हैं। बहुत अच्छा लगता है भगवान का मंदिर।
ਲਾਈਨ 'ਚ ਲੱਗੇ?
आधा घंटे से ज़्यादा ही हो गया लगे।
ਜਦੋਂ ਦਰਸ਼ਨ ਹੋਣਗੇ ਮਹਾਰਾਜ ਦੇ ਤੇ ਕਿਸ ਤਰ੍ਹਾਂ ਦਾ ਮਨ 'ਚ?
बहुत खुशी होगी, जब इतनी दूर से चल कर आए हैं तो फिर तो खुशी तो होगी।
ਗਿਤੇਸ਼।
ਤੇ ਅੱਜ ਦੇ ਦਿਨ ਕਿਸ ਤਰ੍ਹਾਂ ਦੀ ਪੂਜਾ ਹੁੰਦੀ ਹੈ, ਕਿੰਨਾ ਸਮਾਂ ਲੱਗਾ ਦਰਸ਼ਨ ਕਰਦੇ ਆ ਮਹਾਰਾਜ ਦੇ, ਔਰ ਅੱਜ ਦੇ ਦਿਨ ਕੀ ਮਨੋਕਾਮਨਾ ਮੰਗੀ ਜਾਂਦੀ ਹੈ ਸ਼ਿਵਰਾਤਰੀ ਤੇ?
ਜੈ ਸ਼ੰਕਰ, ਜੈ ਭੋਲੇਨਾਥ। ਅੱਜ ਮਹਾਸ਼ਿਵਰਾਤਰੀ ਦੀ ਸਾਰੇ ਵਿਸ਼ਵ ਭਰ ਦੇ ਸਨਾਤਨ ਪਰਿਵਾਰਾਂ ਨੂੰ, ਸਾਰੇ ਬੰਧੂਆਂ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਅੱਜ ਬਟਾਲੇ ਦੇ ਪਵਿੱਤਰ ਸਥਾਨ ਸ੍ਰੀ ਅਚਲੇਸ਼ਵਰ ਮੰਦਿਰ ਨਤਮਸਤਕ ਹੋਣ ਆਏ ਹਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਲੋਕੀ ਸੇਵਾ ਕਰਨ, ਮੱਥਾ ਟੇਕਣ ਆ ਰਹੇ ਨੇ ਤੇ ਬਹੁਤ ਸ਼ਰਧਾਲੂਆਂ ਦਾ ਉਤਸ਼ਾਹ ਵਾ।
ਪੂਜਾ ਕਿਸ ਤਰ੍ਹਾਂ ਦਾ ਅੱਜ ਦੇ ਦਿਨ, ਕੀ ਖਾਸ ਰਹਿੰਦਾ ਅੱਜ ਦੇ ਦਿਨ?
ਅੱਜ ਭਗਵਾਨ ਭੋਲੇਨਾਥ ਦਾ ਸ਼ਾਦੀ ਦੇ ਸਰੂਪ 'ਚ ਆਪਾਂ ਮਨਾਏ ਜਾਂਦੇ ਆ। ਇਸ ਵਿੱਚ ਸਾਰੇ ਭਗਤ ਭਗਵਾਨ ਨੂੰ ਮੰਨਣ ਵਾਲੇ ਮਹਾਰਾਜ ਦੇ ਦਰਬਾਰ ਨੂੰ ਨਤਮਸਤਕ ਹੋ ਕੇ ਨਾਲ ਆਪਣੇ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ। ਅਚਲੇਸ਼ਵਰ ਮੰਦਿਰ ਆ ਕੇ ਮੱਥਾ ਟੇਕਦੇ ਨੇ ਤੇ ਨਾਲ ਹੀ ਸਾਰੇ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਤੇ ਇੱਥੇ ਲੋਕ ਰਾਤ ਸਾਰਾ, ਅੱਜ ਹਵਨ ਯੱਗ ਸ਼ੁਰੂ ਹੋਣ ਲੱਗਾ ਤੇ ਇਹ ਸਾਰਾ ਦਿਨ ਹਵਨ ਯੱਗ ਚੱਲੇਗਾ। ਰਾਤ ਨੂੰ ਹੀ ਸਾਰੇ ਸ਼ਰਧਾਲੂ ਹਵਨ ਯੱਗ ਕਰਕੇ, ਪੂਜਾ ਅਰਚਨਾ ਕਰਕੇ ਤੇ ਮਹਾਰਾਜ ਦੇ ਨਤਮਸਤਕ ਹੋ ਕੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਭੇਜੋ, ਭੇਜੋ।
ਬੋਲ ਦੋ ਤੁਸੀਂ। ਹਾਂਜੀ।
ਕੀ ਨਾਮ ਹੈ ਜੀ?
ਰਿੰਪੀ।
ਰਿੰਪੀ ਜੀ, ਕਿਸ ਤਰ੍ਹਾਂ ਦੀ ਅੱਜ ਦੇ ਦਿਨ ਮੱਥਾ ਟੇਕਣ ਆਏ ਹੋ, ਕਿੱਦਾਂ ਦੀ ਮਨੋਕਾਮਨਾ ਲੈ ਕੇ ਆਏ, ਕੀ ਇੱਛਾ ਲੈ ਕੇ ਆਏ?
ਹਾਂਜੀ ਜੀ, ਭੋਲੇਨਾਥ ਜੋ ਵੀ ਕਰਦੇ ਆ ਬਿਲਕੁਲ ਸਹੀ ਕਰਦੇ ਆ ਤੇ ਅਸੀਂ ਉਹਨਾਂ ਨੂੰ ਆਪਣਾ ਇਹੀ ਕਹਿੰਦੇ ਆ ਕਿ ਤੁਸੀਂ ਹੀ ਕਰਨਾ ਜੋ ਕਰਨਾ ਵਾ, ਤੇ ਆਪਾਂ ਬਸ ਉਹਨਾਂ ਦੇ ਅੱਗੇ ਆ ਕੇ ਹਾਜ਼ਰੀ ਜ਼ਰੂਰ ਲਗਾਉਂਦੇ ਆ ਸ਼ਿਵਰਾਤਰੀ ਦੀ।
ਕਿ ਸਮਸਤ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਮਹਾਂ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ।
ਅੱਜ ਦੇ ਦਿਨ ਕਿਸ ਤਰ੍ਹਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਜਾਂ ਕੀ ਕੁਝ ਹੁੰਦਾ ਹੈ?
ਬਹੁਤ ਹੀ ਵਧੀਆ ਜੀ, ਸਾਰੇ ਮੰਦਰਾਂ ਦੇ ਅੰਦਰ ਛੋਟੇ ਵੱਡੇ ਔਰ ਸਭ, ਇਹ ਤੇ ਮੰਦਿਰ ਵੈਸੇ ਹੀ ਅਚਲੇਸ਼ਵਰ ਧਾਮ ਜਿਹੜਾ ਵਾ ਪ੍ਰਸਿੱਧ ਮੰਦਰਾਂ ਚੋਂ ਇੱਕ ਹੈਗਾ ਔਰ ਅੱਜ ਸਾਰੇ ਭਗਤ ਆਪਣੀ ਸ਼ਰਧਾ ਦੇ ਨਾਲ ਪੂਜਾ ਅਰਚਨਾ ਕਰ ਰਹੇ ਨੇ, ਆਪਣੇ ਜਲ ਚੜਾ ਰਹੇ ਨੇ, ਦੁੱਧ ਚੜਾ ਰਹੇ ਨੇ, ਲੱਸੀ ਚੜਾ ਰਹੇ ਨੇ ਔਰ ਪਰਮੇਸ਼ਵਰ ਕੋ ਆਪਣੀ ਸੁੱਖ ਸੰਪਤੀ ਜਿਹੜੀ ਆ ਉਹ ਮੰਗ ਰਹੇ ਨੇ। ਔਰ ਅੱਜ ਦੇ ਦਿਨ ਦੀ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਵਧਾਈ ਹੈ।